ਪਠਾਨਕੋਟ ਵਿਖੇ ਚਾਰ ਮਰਲਾ ਕੁਆਟਰ 'ਚ ਗੁੰਡਾਗਰਦੀ ਦਾ ਇੱਕ ਹੋਰ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸ ਦਈਏ, ਪਠਾਨਕੋਟ ਵਿਖੇ ਹੀ ਬੀਤੀ ਰਾਤ ਚਾਰ ਮਰਲਾ ਕੁਆਟਰ 'ਚ ਗੁੰਡਿਆਂ ਦੇ ਵੱਲੋਂ, ਕੁਝ ਹਮਲਾਵਰਾਂ ਦੇ ਵੱਲੋਂ ਸੰਨੀ ਨਾਮਕ ਨੌਜਵਾਨ ਤੇ ਹਮਲਾ ਕੀਤਾ ਜਾਂਦਾ ਹੈ। ਇਹ ਨੌਜਵਾਨ ਇੰਨੀ ਜ਼ਿਆਦਾ ਤਾਦਾਦ 'ਚ ਸੀ ਕਿ ਸੰਨੀ ਨੂੰ ਜਿਹੜਾ ਹੈ, ਸੰਨੀ ਤੇ ਹਮਲਾ ਕਰਦੇ ਹੋਏ ਉਸ ਦਾ ਹੱਥ ਜਿਹੜਾ ਹੈ ਉਹ ਵੱਢ ਦਿੱਤਾ ਗਿਆ ਹੈ। ਤੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਇਸ ਸਮੇਂ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਪਠਾਨਕੋਟ ਦੇ ਵਿੱਚ ਫਿਰ ਤੋਂ ਇੱਕ ਵਾਰ ਗੁੰਡਾਗਰਦੀ ਦਾ ਨੰਗਾ ਨਾਚ, ਇੱਕ ਨਵੀਂ ਕਹਾਣੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਚਾਰ ਮਰਲੇ 'ਚ ਰਹਿਣ ਵਾਲੇ ਇਸ ਨੌਜਵਾਨ, ਜਿਸ ਦਾ ਨਾਮ ਸੰਨੀ ਹੈ, ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਉੱਥੇ ਹੀ ਪਤਨੀ ਨੇ ਗੁਹਾਰ ਲਗਾਈ ਹੈ ਪ੍ਰਸ਼ਾਸਨ ਅੱਗੇ, ਮੰਗ ਕੀਤੀ ਹੈ ਪ੍ਰਸ਼ਾਸਨ ਅੱਗੇ ਕਿ ਇਹਨਾਂ ਹਮਲਾਵਰਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਤੇ ਇਸ ਦੇ ਨਾਲ ਹੀ ਉਸਨੇ ਇਹ ਵੀ ਸਾਂਝਾ ਕੀਤਾ ਕਿ ਪਹਿਲਾਂ ਵੀ ਸਾਨੂੰ ਜਿਹੜੀ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ, ਹਮਲਾਵਰਾਂ ਦੇ ਵੱਲੋਂ ਧਮਕੀਆਂ ਮਿਲ ਚੁੱਕੀਆਂ ਸੀ ਕਿ ਤੁਹਾਨੂੰ ਜਾਨ ਤੋਂ ਮਾਰ ਦਿੱਤਾ ਜਾਵੇਗਾ। ਤੇ ਉੱਥੇ ਹੀ ਦੱਸ ਦਈਏ, ਸੰਨੀ ਦੇ ਘਰ ਦੀ ਆਰਥਿਕ ਸਥਿਤੀ ਇੰਨੀ ਜ਼ਿਆਦਾ ਠੀਕ ਨਹੀਂ ਹੈ ਕਿ ਉਹ ਇਲਾਜ ਵੀ ਕਰਾ ਸਕਣ ਤੇ ਪਤਨੀ ਅਤੇ ਪਰਿਵਾਰ ਨੇ ਇਹ ਗੁਹਾਰ ਲਗਾਈ ਹੈ, ਮੰਗ ਕੀਤੀ ਹੈ ਕਿ ਸਾਡੇ ਇਲਾਜ ਦੇ ਲਈ ਸਾਡੀ ਆਰਥਿਕ ਸਥਿਤੀ ਨੂੰ ਦੇਖਦੇ ਹੋਏ ਸਾਡੀ ਮਦਦ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇ। ਤੇ ਦੱਸ ਦਈਏ, ਰਾਤ ਦੇ ਸਮੇਂ ਇਹ ਹਮਲਾ ਹੋਇਆ ਹੈ ਤੇ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਅੱਗੇ ਸ਼ਿਕਾਇਤ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਗੱਲਬਾਤ ਕਰ ਲੈਂਦੇ ਹਾਂ ਸੰਨੀ ਦੀ ਪਤਨੀ ਭਾਵਨਾ ਦੇ ਨਾਲ, ਕੀ ਜਾਣਕਾਰੀ ਉਸਨੇ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤੇ ਇੱਕ ਵਾਰ ਅ, ਦੇਖ ਲੈਂਦੇ ਹਾਂ, ਗੌਰ ਨਾਲ ਸੁਣ ਲੈਂਦੇ ਹਾਂ, ਕਿਉਂਕਿ ਇਸ ਵੀਡੀਓ ਦੇ ਵਿੱਚ ਇਸ ਵੀਡੀਓ ਦੇ ਵਿੱਚ ਸੰਨੀ ਦੀ ਵਾਈਫ ਨੇ ਉਹਨਾਂ ਹਮਲਾਵਰਾਂ ਦੇ ਨਾਮ ਵੀ ਲਏ ਨੇ ਜਿਨ੍ਹਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਤੇ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਦੇਖ ਲੈਂਦੇ ਹਾਂ ਇਸ ਸਮੇਂ ਦੀ ਵੱਡੀ ਅਤੇ ਖਾਸ ਖਬਰ।
ਕੋ ਮੇਰਾ ਨਾਮ ਭਾਵਨਾ ਹੈ ਤੇ ਮੇਰੇ ਹਸਬੰਡ ਦਾ ਨਾਮ ਸੰਨੀ ਹੈ। ਇਹ ਰਾਤੀ ਆਏ, ਕੋਈ ਪੌਣੇ ਗਿਆਰਾਂ ਵਜੇ ਘਰ ਆਏ ਹਨਾ। ਉਸ ਤੋਂ ਬਾਅਦ ਇਹਨਾਂ ਨੂੰ ਕੋਈ ਫੋਨ ਆਇਆ, ਫੋਨ ਗੱਲ ਕਰਦੇ ਕਰਦੇ ਆਏ, ਉਸ ਤੋਂ ਬਾਅਦ ਕੋਠੇ ਗਏ, ਕੋਠੋਂ ਦੀ ਥੱਲੇ ਆਏ, ਗੱਲ ਕਰਦੇ ਕਰਦੇ ਹੀ ਬਾਹਰ ਚੱਲ ਗਏ। ਇੰਨੀ ਗੱਲ ਮੈਂ ਸੁਣੀ ਹੈ ਕਿ ਕਹਿੰਦੇ ਕਿ ਆਇਆ ਮੈਂ ਪੁਲੀ ਤੇ ਖੜੋ, ਮੈਂ ਆਇਆ ਆਇਆ। ਹੁਣ ਸਾਨੂੰ ਨੀ ਪਤਾ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ। ਤੇ ਅੱਗੇ ਉਹਨਾਂ ਨੇ ਕਹਿੰਦੇ ਕਿ ਫੋਨ ਕਰਕੇ ਅੱਗੇ ਉਹਨਾਂ ਨੇ ਏਦਾਂ ਗੱਲ ਹੋਈ, ਅੱਗੇ ਕਈ ਨਾ ਹੋਣਾ ਬ- ਉਹਨਾਂ ਦੇ ਦੋਸਤ ਹੋਣੇ ਆ, ਪਤਾ ਨਹੀਂ ਕੌਣ ਹੀ ਨਾਲ ਖਲੋਤੇ ਰਹੀ, ਗੱਲਬਾਤ ਕਰਿਆ ਕਰਦੇ ਸੀ। ਪਿੱਛੋਂ ਦੀ ਬੰਦੇ ਆਏ, ਕੋਈ ਵੀਹ ਪੱਚੀ ਬੰਦੇ ਆਏ, ਉਹਨਾਂ ਨੂੰ ਮਾਰ ਕੇ ਅਹ, ਗੁੱਟ ਕੱਟਤਾ ਉਹਨਾਂ ਦਾ। ਤੇ ਉਸ ਤੋਂ ਬਾਅਦ ਅੱਗੇ ਚੱਲ ਗਏ, ਦੌੜਦੇ ਦੌੜਦੇ ਆਪਣੀ ਜਾਨ ਬਚਾਉਣ ਵਾਸਤੇ ਕਿਸੇ ਦੇ ਘਰ 'ਚ ਵੜ ਗਏ। ਉੱਧਰ ਹੀ ਉਹੀ ਮਲੇ ਮਹੱਲੇ 'ਚ ਕਿਸੇ ਦੇ ਘਰ ਬੜੇ, ਉਹਨਾਂ ਨੇ ਅਹ, ਉਹਦੇ ਘਰੋਂ ਦੇ ਮੁੰਡੇ ਆਏ ਬਾਹਰ ਬਚਾਉਣ ਵਾਸਤੇ ਉਹਨਾਂ ਵੀ ਕੀ ਹੋਇਆ ਕੀ ਹੋਇਆ, ਰੌਲਾ ਰਾਲਾ ਦੇਖ ਕੇ ਆਏ ਵੀ ਕੀ ਹੋਇਆ ਕੀ ਨਹੀਂ। ਜਿੱਦਾਂ ਉਹ ਆਏ, ਫਿਰ ਉਸ ਤੋਂ ਬਾਅਦ ਉਹਨਾਂ ਨੇ ਗਾਲਾਂ ਗੁਲਾਂ ਕੱਢੀਆਂ, ਗਾਲੀ ਗਲੋਚ ਹੋਇਆ। ਜਿਹੜੇ ਮੁੰਡੇ ਵੀਹ ਪੱਚੀ ਹੀ ਮਗਰ ਲੱਗੇ ਰਹੇ ਤੇ ਗਾਲੀ ਗਲੋਚ ਹੋਏ ਆ, ਉਹ ਮੁੰਡੇ ਨੇ ਬਚਾਇਆ ਵੀ ਕੌਣ ਆ ਕੌਣ ਨਹੀਂ। ਉਸ ਤੋਂ ਬਾਅਦ ਮ, ਆਪਣੇ ਅੰਦਰ ਚੱਲ ਗਏ। ਮੇਰੇ ਹਸਬੰਡ ਉਹਨਾਂ ਨੇ ਬਹੁਤ ਹੀ ਜ਼ਿਆਦਾ ਮਤਲਬ ਰਕਸ਼ਾ ਕੀਤੀ ਆ। ਤੇ ਉਸ ਤੋਂ ਬਾਅਦ ਉਹ ਚੱਲ ਗਏ। ਫਿਰ ਅ, ਇੱਧਰ ਆਇਆ, ਮੇਰੀ ਭੈਣ ਉੱਧਰ ਹੈਗੀ ਆ ਭੂਆ ਦੀ ਲੜਕੀ, ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਕਿ ਇੱਦਾਂ ਦਾ ਗੱਲ ਹੋਈ ਹੈ, ਸੰਨੀ ਇੱਧਰ ਆਇਆ ਰਿਹਾ। ਮੈਂ ਕਿਹਾ ਮੈਨੂੰ ਨਹੀਂ ਪਤਾ ਕਿੱਧਰ ਆਇਆ ਰਿਹਾ, ਮੈਂ ਕਿਹਾ ਮੇਰੇ ਸਾਹਮਣੇ ਗਏ ਹੈ ਹੀ ਘਰੋਂ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਕੀ ਨਹੀਂ ਹੋਈ। ਉਹਨੇ ਮੈਨੂੰ ਫੋਨ ਕੀਤਾ, ਕਹਿੰਦੇ ਉਹਦਾ ਹੱਥ ਵੱਢਿਆ ਗਿਆ ਆ ਤੇ ਆ ਕੇ ਤੂੰ ਦੇਖ ਲਾ। ਮੈਂ ਗਈ ਫਟਾਫਟ ਦੌੜਦੀ, ਮੈਨੂੰ ਨਹੀਂ ਪਤਾ ਅੱਗੇ ਕਿੱਥੇ ਹੀ ਕਿੱਥੇ ਨਹੀਂ। ਬਾਅਦ ਚ ਉੱਧਰੋਂ ਦੀ ਆਣ ਡੇ ਰਹੀ, ਹੱਥ ਬਿਲਕੁਲ ਹੀ ਨਾਲ ਏਦਾਂ ਹੋ ਕੇ ਰਹੀ, ਥੱਲੇ ਨੂੰ ਝਟਕਾ ਹੋਣ ਡੇ ਰਹੀ।
ਮੈਂ ਜਿੱਦਾਂ ਹੀ ਕਿਹਾ, ਮੈਂ ਕਿਹਾ ਆਓ ਤੁਸੀਂ ਮੇਰੇ ਨਾਲ ਚਲੋ, ਮੈਂ ਤੁਹਾਡੀ ਮੁਰੰਮਤੀ ਕਰਾਉਣੀ ਆ ਜੋ ਵੀ ਹੁੰਦਾ। ਕਹਿੰਦੇ ਨਹੀਂ। ਫਿਰ ਉਸ ਤੋਂ ਬਾਅਦ ਕੋਈ ਮੁੰਡਾ ਆਇਆ ਛੋਟਾ ਜਿਹਾ ਤੇ ਉਹਨੂੰ ਮੋਟਰਸਾਈਕਲ ਤੋਂ ਬਿਠਾ ਕੇ ਉਹਨਾਂ ਨੂੰ ਲੈ ਗਏ ਹਸਪੀਟਲ, ਲੈ ਗਏ ਸਿਵਲ ਹਸਪੀਟਲ। ਸਿਵਲ ਹਸਪੀਟਲ ਲੈ ਕੇ ਗਏ, ਉਹਨਾਂ ਨੇ ਜਵਾਬ ਦੇਤਾ, ਕਹਿੰਦੇ ਇੱਥੇ ਨਹੀਂ ਇਲਾਜ ਹੋਣਾ, ਤੁਸੀਂ ਅੰਮ੍ਰਿਤਸਰ ਰੈਫਰ ਕਰਤਾ ਉਹਨਾਂ ਨੂੰ। ਅੰਮ੍ਰਿਤਸਰ ਵਾਲੇ ਲੈ ਕੇ ਗਏ, ਸਾਰੀ ਰਾਤ ਹੱਥ ਲੈ ਕੇ ਤੜਫਦੇ ਰਹੇ ਉੱਧਰ ਉੱਧਰ, ਕਦੀ ਉੱਧਰ ਜਾਏ ਕਦੀ ਉੱਧਰ, ਕਿਸੇ ਨੇ ਇਲਾਜ ਨਹੀਂ ਕੀਤਾ। ਤੇ ਬਾਅਦ ਚ ਐਂਡ ਤੇ ਕਹਿੰਦੇ ਕਿ ਤੁਸੀਂ ਨੱਬੇ ਹਜ਼ਾਰ ਰੁਪਇਆ ਜਮ੍ਹਾਂ ਕਰਾਓ ਤੇ ਤੁਸੀਂ ਉਹ ਕਰਵਾਉਣਾ, ਇਹਨਾਂ ਦੇ ਆਪਰੇਸ਼ਨ ਹੋਣਾ ਆ। ਤੇ ਨੱਬੇ ਹਜ਼ਾਰ ਰੁਪਇਆ ਅਸੀਂ ਕਿੱਥੋਂ ਦੇਈਏ ਹੁਣ ਆਪਰੇਸ਼ਨ ਕਰਨ ਵਾਸਤੇ?
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ?
ਪੁਲਿਸ ਨੂੰ ਕੰਪਲੇਨ ਕੀਤੀ, ਸਾਰਿਆਂ ਨੂੰ ਕੰਪਲੇਨ ਕੀਤੀ ਹੈ। ਇਹ ਵਿੱਕੀ ਐਮਸੀ ਚਾਚਾ ਜੀ ਆਏ ਹੈਗੇ ਆ, ਸਾਡੇ ਨਾਲ ਸਾਥ ਦਿੱਤਾ ਉਹਨਾਂ ਨੇ ਬੜਾ। ਅਸੀਂ ਮਾੜੇ ਬੰਦੇ ਜੀ, ਅਸੀਂ ਕੀ ਕਰ ਸਕਦੇ ਹਾਂ? ਇੰਨੇ ਪੈਸੇ ਅਸੀਂ ਕਿੱਥੋਂ ਦੇਈਏ? ਸਾਡੇ ਕੋਲ ਹੈ ਹੀ ਨਹੀਂ ਹੈ। ਇਹ ਜਿਹੜੇ ਮੁੰਡਿਆਂ ਨੇ ਜਿਹੜਾ ਹਮਲਾ ਕੀਤਾ ਆ, ਉਹਨਾਂ ਉਹਨਾਂ ਦੇ ਨਾਂ ਆ, ਇੱਕ ਟਾਂਡੀ ਆ, ਇੱਕ ਉਹ ਆ ਗੌਰਵ ਹੈਗਾ ਆ, ਇੱਕ ਸੁਦੇਸ਼ ਦੇ ਮੁੰਡੇ ਵਗੈਰਾ ਜੋ ਵੀ ਹੈ, ਪਤਾ ਨਹੀਂ ਕੀ ਨਾਂ ਆ ਉਹਦੇ ਡੈਡੀ ਦਾ ਨਾਂ ਆ ਕੋਈ, ਤੇ ਉਹ ਉਹਦੇ ਮੁੰਡੇ ਆ। ਫਿਰ ਉਸ ਤੋਂ ਬਾਅਦ ਇਹ ਗੱਟੂ ਵਗੈਰਾ ਸਾਰੇ ਇਹਨਾਂ ਦੇ, ਗੌਰਵ ਦਾ ਭਰਾ ਭਰੂ ਸਾਰੇ ਜਾਣੇ ਰਲੇ ਰਹੇ, ਵੀਹ ਪੱਚੀ ਜਾਣੇ ਆਏ ਆ, ਇਹਨਾਂ ਨੇ ਹਮਲਾ ਕੀਤਾ ਆ। ਇੱਕ ਦੋ ਵਾਰੀ ਪਹਿਲੇ ਵੀ ਆਏ ਸੀ, ਧਮਕੀ ਦੇ ਕੇ ਗਏ ਘਰ, ਕਹਿੰਦੇ ਉਹਨੂੰ।
ਪੁਲਿਸ ਕਾਰਵਾਈ ਕਰਦੀ?
ਹਾਂਜੀ, ਪੁਲਿਸ ਕਾਰਵਾਈ ਕਰ ਰਹੀ ਕਹਿੰਦੀ, ਅੱਜ ਹੀ ਹਜੇ ਹੋਈ ਆ, ਕੰਪਲੇਨ ਕੀਤੀ ਆ। ਤੇ ਇੱਕ ਦੋ ਵਾਰੀ ਪਹਿਲੇ ਵੀ ਆਏ ਸੀ, ਕਹਿੰਦੇ ਕੋਈ ਗੱਲ ਨਹੀਂ ਤੁਸੀਂ ਆ ਜਾਓ ਤੁਸੀਂ, ਤੇ ਉਹਨੂੰ ਆਪਣੇ ਬੰਦੇ ਨੂੰ ਕਹੀ ਬਾਹਰ ਨਾ ਨਿਕਲੇ ਤੇ ਵੱਢ ਟੁੱਕ ਹੋ ਜਾਣੀ ਆ। ਮੈਨੂੰ ਧਮਕੀ ਦੇ ਕੇ ਗਏ ਆ ਗੇਟ ਦੇ ਬਾਹਰੋਂ, ਏਦਾਂ ਗੱਲ ਹੋਈ ਆ। ਲੱਖਾ ਵੀ ਹੈ ਵਿੱਚ ਜੀ, ਨਾਲ ਰਲੇ ਦੇ ਆ ਇਹ ਸਾਰੇ ਜਾਣੇ। ਇਹ ਮੇਰੇ ਬੰਦੇ ਨੂੰ ਹਮਲਾ ਕੀਤਾ ਇਹਨਾਂ ਨੇ, ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਅਸੀਂ ਕੋਈ ਰਾਜੀਨਾਮਾ ਨਹੀਂ ਕਰਨਾ ਚਾਹੁੰਦੇ। ਅਸੀਂ ਮੇਰੀ ਇਹੀ ਅਹ, ਦਰਖਾਸਤ ਹੈ ਕਿ ਇਹਨੂੰ ਸਖਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.